ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਭੇਜਣਾ। ਪੇਮੈਂਟ ਆਨਲਾਈਨ ਹੋਊਗੀ। ਆਨਲਾਈਨ ਪੇਮੈਂਟ ਕਰਨ ਤੋਂ ਬਾਅਦ ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਅੱਜ ਫਿਰ ਆਪਾਂ ਤੁਹਾਡੇ ਲਈ ਡਿਸਕਾਊਂਟ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ ਸੂਟ ਨੇ। ਥੋੜਾ ਜਿਹਾ ਪਾਰਟੀ ਵੀਅਰ ਲੁੱਕ ਦਾ ਸੂਟ ਹੈਗਾ ਔਰ ਇਹਦਾ ਸਟੱਫ ਹੈ ਜਿਹੜਾ, ਉਹ ਵੀ ਸ਼ਾਈਨ ਕਰਦਾ ਹੈ। ਪਾਰਟੀ ਵੀਅਰ ਲੁੱਕ ਦਾ ਹੀ ਹੈਗਾ, ਬਹੁਤ ਸੋਹਣਾ ਹੈਗਾ। ਸ਼ਿਮਰ ਵਾਂਗੂ ਲੱਗਦਾ, ਸ਼ਿਮਰ ਦਾ ਟੱਚ ਹੈ ਇਹਦੇ ਵਿੱਚ। ਲਸਟਰ ਤੁਹਾਨੂੰ ਦਿਖ ਰਿਹਾ ਹੋਣਾ ਔਰ ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ। ਨੈਕ ਦੇਖ ਲਓ ਇਹਦਾ, ਕਾਫੀ ਪਿਆਰਾ ਨੈਕ ਬਣਿਆ ਹੋਇਆ ਇਹਦਾ। ਤੇ ਮੈਂ ਲੈਂਥ ਘੇਰਾ ਦੱਸ ਦਿੰਦੀ ਹਾਂ ਕਿੰਨਾ ਹੋਊਗਾ ਇਹਦਾ। ਕਾਫੀ ਵਧੀਆ ਵਰਕ ਹੋਇਆ ਇਹਦੇ ਤੇ। ਤੇ ਲੈਂਥ ਦੇਖ ਲਓ ਤੇ ਘੇਰਾ ਦੇਖ ਲਓ। ਲਓ ਜੀ, ਲੈਂਥ ਇਹਦੀ ਹੈਗੀ ਹੈ ਚੁਤਾਲੀ ਤੇ ਘੇਰੇ ਤੇ ਫਿਰ ਤੁਹਾਨੂੰ ਕੱਟ ਵਰਕ ਮਿਲੂਗਾ, ਬੜਾ ਪਿਆਰਾ ਜਿਹਾ ਕੱਟ ਵਰਕ ਹੈਗਾ। ਔਰ ਘੇਰਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਰੱਖ ਸਕਦੇ ਹੋ ਤੇਈ ਤੱਕ ਔਰ ਘੱਟ ਤੋਂ ਘੱਟ ਜੇ ਤੁਸੀਂ ਚਾਹੋ ਤਾਂ ਫਿਰ ਤੁਸੀਂ ਰੱਖ ਸਕਦੇ ਹੋ ਵੀਹ ਤੱਕ। ਠੀਕ ਹੈ, ਮਰਜ਼ੀ ਹੈ ਤੁਹਾਡੀ ਕਿੱਥੋਂ ਤੱਕ ਲਿਜਾਣਾ ਚਾਹੁੰਦੇ ਹੋ ਤੁਸੀਂ। ਤੇ ਨੈਕ ਤੇ ਵਰਕ ਹੈ ਔਰ ਘੇਰੇ ਤੇ ਵਰਕ ਹੈ। ਠੀਕ ਹੈ ਜੀ, ਬਹੁਤ ਪਿਆਰਾ ਬੋਟਲ ਗ੍ਰੀਨ ਕਲਰ ਦਾ ਸੂਟ ਹੈਗਾ। ਹੋਰ ਇਹਦੇ ਕਿਤੇ ਮੇਰੇ ਖਿਆਲ ਨਾਲ ਵਰਕ ਨਹੀਂ ਹੈਗਾ। ਹੂੰ ਬਾਜੂ ਤੇ ਵਰਕ ਨਹੀਂ ਹੈਗਾ। ਸਟੱਫ ਬਹੁਤ ਸੋਹਣਾ ਹੈ ਤੇ ਦੁਪੱਟੇ ਦੇ ਨਾਲ ਤੁਹਾਨੂੰ ਵਰਕ ਮਿਲੂਗਾ। ਆ ਲਓ, ਆ ਲਓ ਜੀ, ਦੁਪੱਟਾ ਹੋਊਗਾ ਸਵਾ ਦੋ ਮੀਟਰ। ਸਟੱਫ ਬਹੁਤ ਸੋਹਣਾ ਹੋਊਗਾ। ਸੂਟ ਦੇ ਨਾਲ ਦਾ ਹੀ ਆ, ਉਦਾਂ ਹੀ ਇਹਦੇ ਚ ਲਸਟਰ ਹੈਗਾ। ਪਹਿਲਾਂ ਤੇਰਾਂ ਸੌ ਪੰਜਾਹ ਦਾ ਸੀ ਜੀ, ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ ਗਿਆਰਾਂ ਸੌ ਚ। ਇਹ ਸੂਟ ਗਿਆਰਾਂ ਸੌ 'ਚ ਤੁਹਾਡੇ ਘਰ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਮੈਂ ਤੁਹਾਨੂੰ ਇਹਦਾ ਕਲਰ ਦਿਖਾ ਦੇਣੀ ਆ, ਬਾਕੀ ਸਾਰਾ ਸੇਮ ਹੀ ਹੈ। ਲਓ ਜੀ, ਬਹੁਤ ਅੱਛੇ ਸੂਟ ਨੇ, ਕਾਫੀ ਵਧੀਆ ਲੱਗਦੇ ਨੇ। ਬਲੈਕਿਸ਼ ਮਹਿਰੂਨ, ਇਹਦੇ ਚ ਨਾ ਡਬਲ ਡਬਲ ਜੀ ਸ਼ੇਡ ਪੈਂਦੀ ਹੈ। ਇਹ ਚ ਥ੍ਰੈਡ ਹੈਗਾ, ਆ ਦੇਖੋ ਜਿਵੇਂ ਇਹ ਕੰਨੀ ਆ, ਇਹ ਚ ਮਹਿਰੂਨ ਤੇ ਦੋਨਾਂ ਦੀ ਸ਼ੇਡ ਆਉਂਦੀ ਹੈ ਤੇ ਇਹ ਵਾਲਾ ਇਹਦਾ ਕਲਰ ਰਹੂਗਾ। ਠੀਕ ਹੈ ਜੀ, ਕਾਫੀ ਵਧੀਆ ਸੂਟ ਹੈ ਵੀ ਤੇ ਗਿਆਰਾਂ ਸੌ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਣਾ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ ਔਰ ਘਰ ਆ ਜਾਊਗਾ ਤੁਹਾਡੇ। ਅਗਲਾ ਕਲਰ ਪੀਕੌਕ ਸ਼ੇਡ, ਇਹ ਵਾਲਾ ਸ਼ੇਡ ਹੈ। ਠੀਕ ਹੈ ਜੀ, ਸੇਮ ਹੀ ਦੁਪੱਟਾ ਰਹੂਗਾ ਔਰ ਸੇਮ ਹੀ ਇਹਦਾ ਵਰਕ ਰਹੂਗਾ। ਇਹਦੇ ਵਿੱਚ ਵੀ ਨਾ ਡਬਲ ਡਬਲ ਸ਼ੇਡ ਜੀ ਆਉਂਦੀ ਆ ਔਰ ਲਸਟਰ ਆਉਂਦਾ। ਠੀਕ ਹੈ, ਕਾਫੀ ਸੋਹਣਾ ਲੱਗਦਾ ਸੂਟ ਇਹ। ਇਹ ਸਾਰੇ ਬਹੁਤ ਘੱਟ ਪ੍ਰਾਈਸ ਦੇ ਪਾਰਟੀ ਵੀਅਰ ਸੂਟ ਨੇ ਜੀ, ਗਿਆਰਾਂ ਸੌ ਦੇ ਵਿੱਚ ਸੂਟ ਮਿਲ ਜੂਗਾ। ਅਗਲਾ ਆਪਣੇ ਕੋਲ ਇੱਕ ਪੀਸ ਰਹਿ ਗਿਆ ਜੀ, ਇਹ ਵਾਲਾ ਲਾਸਟ ਵਾਲਾ ਪੀਸ ਹੈ। ਲਓ, ਸਿੰਗਲ ਕਲਰ ਤੇ ਸਿੰਗਲ ਹੀ ਪੀਸ, ਪੈਚ ਲੱਗਿਆ ਹੋਇਆ ਨੈਕ ਦੇ ਉੱਪਰ, ਠੀਕ ਹੈ। ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਏਕੇ ਟੈਕਸ ਦੀ ਕਾਟਨ ਹੈਗੀ ਆ, ਠੀਕ ਹੈ ਜੀ। ਤੇ ਪਹਿਲਾਂ ਇਹ ਸਾਢੇ ਬਾਰਾਂ ਸੌ ਚ ਦਿੱਤਾ ਸੀ, ਅੱਜ ਆਪਾਂ ਤੁਹਾਨੂੰ ਹੋਰ ਵੀ ਇਹਦੇ ਤੇ ਡਿਸਕਾਊਂਟ ਦੇ ਰਹੇ ਹਾਂ। ਇਹ ਹੈਗੀ ਮਸਲੀਨ ਦੀ ਸਲਵਾਰ ਔਰ ਸਲਵਾਰ ਦੇ ਉੱਪਰ ਤੁਹਾਨੂੰ ਇਹ ਵਰਕ ਮਿਲ ਰਿਹਾ ਤੇ ਨਾਲ ਮਿਲੂਗਾ ਜੀ ਇਹ ਮਸਲੀਨ ਦਾ ਦੁਪੱਟਾ। ਆਹ ਲਓ, ਚੌੜਾ ਦੁਪੱਟਾ ਪੂਰਾ ਹੈਗਾ, ਫੋਰ ਸਾਈਡ ਲੇਸ ਲੱਗੀ ਹੈ, ਮਸਲੀਨ ਦਾ ਦੁਪੱਟਾ ਹੋਊਗਾ। ਅੱਜ ਇਹ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜਾਣਾ। ਲਓ, ਅਗਲਾ ਸੂਟ ਦੇਖੋ। ਲਓ ਜੀ, ਇਹ ਵਾਲੇ ਸੂਟ ਵੀ ਹੁਣ ਤੁਹਾਨੂੰ ਬਸ ਅੱਜ ਕਾਫੀ ਡਿਸ ਵੱਡੇ ਡਿਸਕਾਊਂਟ ਤੇ ਮਿਲਣ ਵਾਲੇ ਨੇ। ਆਹ ਲਓ, ਕਲਰ ਬਹੁਤ ਪਿਆਰਾ ਹੈ, ਆਲ ਓਵਰ ਦੇ ਵਿੱਚ ਸੂਟ ਮਿਲੂਗਾ ਜੀ, ਸਕਿਨ ਜਿਹਾ ਕਲਰ ਹੈਗਾ, ਪ੍ਰਿੰਟ ਬਹੁਤ ਸੋਹਣਾ ਹੈ। ਏਕੇ ਟੈਕਸ ਦਾ ਸੂਟ ਹੈ ਇਹ, ਨਾਲ ਇਹਦੇ ਦੁਪੱਟਾ ਹੋਊਗਾ। ਮੈਨੂੰ ਲੱਗਦਾ ਮੈਨੂੰ ਖੋਲ੍ਹਣ ਦੀ ਵੈਸੇ ਲੋੜ ਤਾਂ ਹੈ ਨਹੀਂਗੀ, ਕਾਫੀ ਦੇਖ ਚੁੱਕੇ ਹੋ ਤੁਸੀਂ ਇਹ ਮੈਨੂੰ ਲੱਗਦਾ ਪਹਿਲਾਂ ਵੀ ਦੁਪੱਟੇ, ਫੇਰ ਵੀ ਇੱਕ ਸੂਟ ਦਾ ਦੁਪੱਟਾ ਖੋਲ੍ਹਦੇ ਹਾਂ ਆਪਾਂ। ਆਹ ਲਓ, ਮਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਸਟੱਫ। ਇਸ ਤਰ੍ਹਾਂ ਤੁਹਾਨੂੰ ਇਹਦੇ ਲਾਈਨਾਂ ਮਿਲਣਗੀਆਂ ਗੋਟੇ ਦੀਆਂ ਔਰ ਫੋਰ ਸਾਈਡ ਤੁਹਾਨੂੰ ਇਹ ਵਾਲਾ ਲੇਸ ਮਿਲੂਗੀ ਔਰ ਵਿੱਚ ਫੇਰ ਦੋ ਪੱਟੀਆਂ ਇਨਸਰਟ ਕੀਤੀਆਂ ਹੋਈਆਂ ਨੇ, ਠੀਕ ਹੈ ਜੀ। ਮਲ ਕਾਟਨ 'ਚ ਦੁਪੱਟਾ ਆਊਗਾ, ਬਹੁਤ ਪਿਆਰਾ ਦੁਪੱਟਾ ਆਊਗਾ। ਆ ਲਓ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਆ ਜਾਊਗਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਬਸ ਅੱਜ ਲਾਸਟ ਵਾਲਾ ਡਿਸਕਾਊਂਟ ਹੈ ਜੀ, ਇਸ ਤੋਂ ਬਾਅਦ ਤੱਕ ਕੋਈ ਡਿਸਕਾਊਂਟ ਨਹੀਂ ਆਉਣ ਵਾਲਾ ਤੁਹਾਡੇ ਕੋਲ ਇਹਨਾਂ ਦਾ। ਆ ਲਓ ਲਓ ਜੀ, ਨੈਕਸਟ ਦੇਖੋ, ਇਹ ਵਾਲਾ ਸੂਟ ਹੈ, ਇਹਦੇ ਵਿੱਚ ਕਲਰ ਹੈ ਜਿਹੜਾ ਤੁਸੀਂ ਦੇਖ ਚੁੱਕੇ ਹੋ, ਉਸੇ ਦੇ ਵਿੱਚ ਹੀ ਆ ਗ੍ਰੇ ਕਲਰ ਹੈ, ਠੀਕ ਹੈ ਜੀ। ਕਲਰ ਇਹ ਵੀ ਬਹੁਤ ਸੋਹਣਾ, ਸਾਰੇ ਕਲਰ ਸੋਹਣੇ ਨੇ ਜੀ, ਇਹ ਆਪਣੀ ਥਾਂ ਤੇ ਬਹੁਤ ਪਿਆਰਾ ਕਲਰ ਹੈਗਾ। ਤੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਮੇਰਾ ਖਿਆਲ ਹੈ ਇੱਕ ਤਰ੍ਹਾਂ ਦੇ ਤਿੰਨ ਹੀ ਸੂਟ ਰਹਿ ਗਏ, ਇੱਕ ਆਹ ਰਹਿ ਗਿਆ ਬਸ, ਤੇ ਦੋ ਤੁਹਾਨੂੰ ਮੈਂ ਦਿਖਾ ਚੁੱਕੀ ਹਾਂ। ਆ ਲਓ ਜੀ, ਇਹ ਵਾਲਾ ਕਲਰ ਹੈ ਤੇ ਇਹ ਵਾਲਾ ਇਹਦੇ ਨਾਲ ਦੁਪੱਟਾ ਰਹੂਗਾ ਮਲ ਕਾਟਨ ਦਾ, ਉਦਾਂ ਹੀ ਸਾਰੀ ਫਿਨਿਸ਼ਿੰਗ ਵਗੈਰਾ ਕੀਤੀ ਹੋਊਗੀ ਇਹਦੇ ਤੇ, ਠੀਕ ਹੈ ਜੀ। ਆ ਲਓ ਜੀ, ਸਾਰੇ ਏਕੇ ਟੈਕਸ ਦੇ ਹੀ ਸੂਟ ਮਿਲਣਗੇ ਤੁਹਾਨੂੰ ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ। ਲਓ ਜੀ, ਇੱਕ ਕਲਰ ਉਹਦੇ ਵਿੱਚ ਰਹਿ ਗਿਆ ਸੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀ ਨਾ, ਉਹਨਾਂ ਵਿੱਚ ਇੱਕ ਕਲਰ ਇਹ ਵਾਲਾ ਸੀਗਾ, ਵਾਈਨ ਕਲਰ, ਠੀਕ ਹੈ ਜੀ। ਲਓ, ਹੁਣ ਇਹ ਤੁਹਾਨੂੰ ਗਿਆਰਾਂ ਗਿਆਰਾਂ ਸੌ ਚ ਮਿਲ ਰਹੇ ਨੇ ਇਹ ਵਾਲੇ ਸੂਟ। ਅਗਲਾ ਦੇਖੋ, ਆ ਲਓ ਜੀ, ਇਹ ਵਾਲੀ ਸ਼ਰਟ ਹੈ। ਸ਼ਰਟ ਦੇ ਉੱਪਰ ਨਾ ਤੁਹਾਨੂੰ ਨੈਕ ਤੇ ਆਹ ਵਰਕ ਦੀ ਪੱਟੀ ਮਿਲ ਰਹੀ ਹੈ, ਇਹ ਵਰਕ ਹੋਇਆ ਹੋਇਆ ਹੈ, ਪੱਟੀ ਨਹੀਂ ਅਟੈਚ ਕਰੀ ਹੋਈ, ਠੀਕ ਹੈ ਜੀ। ਆਹ ਘੇਰੇ ਤੇ ਫੇਰ ਤੁਹਾਨੂੰ ਆਹ ਵਾਲਾ ਵਰਕ ਮਿਲੂਗਾ ਸਾਰਾ ਪੈਨਲ ਦੇ ਵਿੱਚ।
ਕਾਫੀ ਜ਼ਿਆਦਾ ਲੱਗ ਸੋਹਣਾ ਲੱਗ ਰਿਹਾ ਸੂਟ ਇਹ। ਬੈਕ ਸਾਈਡ ਇਹਦੀ ਇਸ ਤਰ੍ਹਾਂ ਪ੍ਰਿੰਟਡ ਰਹੂਗੀ, ਆਹ ਬਾਜੂ ਰਹਿਣਗੀਆਂ ਇਹਦੀਆਂ। ਇਹ ਸਲਵਾਰ ਹੈ ਜੀ ਇਹਦੇ ਨਾਲ, ਠੀਕ ਹੈ। ਤੇ ਇਹ ਹੈਗਾ ਦੁਪੱਟਾ, ਕਾਫੀ ਸੋਹਣਾ ਦੁਪੱਟਾ ਹੈ। ਲਓ, ਇਹ ਸੂਟ ਤੁਹਾਨੂੰ ਸਾਢੇ ਤੇਰਾਂ ਸੌ ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਦੇਖੋ। ਇਹ ਅੱਜ ਕੱਲ ਦੀ ਰੁੱਤ ਵਾਲੇ ਸੂਟ ਨੇ ਜੀ ਆਹ ਵਾਲੇ। ਹੁਣ ਮੈਂ ਜਿਹੜਾ ਤੁਹਾਨੂੰ ਖੋਲ ਕੇ ਦਿਖਾ ਰਹੀ ਹਾਂ ਨਾ, ਜਿਵੇਂ ਹੁਣ ਥੋੜਾ ਜਿਹਾ ਸ਼ਾਈਨ ਕਰਦਾ ਇਹ ਸਟੱਫ ਹੈ ਨਾ, ਜਿਹੜਾ ਮੋਟਾ ਸਟੱਫ ਹੁੰਦਾ ਜਿਵੇਂ, ਉਹ ਵਾਲਾ ਸਟੱਫ ਹੈ। ਬਹੁਤ ਸੋਹਣਾ ਲੱਗ ਰਿਹਾ ਇਹ। ਤੇ ਇਹਦੇ 'ਚ ਸੈਲਫ ਜਿਹਾ ਪ੍ਰਿੰਟ ਵੀ ਹੈਗਾ ਤੇ ਔਰ ਵਰਕ ਵੀ ਹੈਗਾ। ਇਹ ਕਾਫੀ ਵਧੀਆ ਸੂਟ ਹੈ ਇਹ। ਤੇ ਵਰਕ ਮੇਰਾ ਖਿਆਲ ਹੈ ਇਹਦੇ ਤੇ ਸਾਰੇ ਬੂਟੀ ਹੈਗੀ ਆ ਫਰੰਟ ਤੇ ਔਰ ਘੇਰਾ ਹੈ। ਹੋਰ ਕਿਤੇ ਤੁਹਾਨੂੰ ਵਰਕ ਇਹਦਾ ਨਹੀਂ ਮਿਲਣ ਵਾਲਾ, ਬਾਜੂ ਵਗੈਰਾ ਤੇ ਨਹੀਂ ਹੈਗਾ। ਠੀਕ ਹੈ, ਗੋਲਡਨ ਜੇ ਕਲਰ ਦਾ ਸੂਟ ਹੈਗਾ। ਪੰਜ ਮੀਟਰ ਦੇ ਵਿੱਚ ਸੂਟ ਆਊਗਾ। ਫਰੰਟ ਫਰੰਟ ਤੇ ਬੂਟੀ ਹੋਊਗੀ ਔਰ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ। ਮੈਂ ਘੇਰਾ ਨਾਪ ਦਿੰਨੀ ਆ ਉਹਦਾ ਕਿੰਨਾ ਹੋਊਗਾ, ਫੇਰ ਭੈਣਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੇ ਘੇਰੇ ਦਾ ਸੂਟ ਹੈ। ਸਾਢੇ ਪੱਚੀ ਘੇਰਾ ਜੀ ਇਹਦਾ। ਇਹਦੇ ਨਾਲ ਜਿਹੜਾ ਦੁਪੱਟਾ ਇਹ ਤੁਸੀਂ ਲੈਣਾ ਲੈ ਲਓ, ਛੱਡਣਾ ਛੱਡ ਦਿਓ, ਕਿਉਂਕਿ ਇੱਕ ਬੜਾ ਵਧੀਆ ਦੁਪੱਟਾ ਨਹੀਂ ਔਰ ਛੋਟਾ ਜਿਹਾ ਹੀ ਦੁਪੱਟਾ ਹੈਗਾ। ਦੁਪੱਟਾ ਅਸੀਂ ਭੇਜ ਦਾਂਗੇ, ਪਰ ਇਹਦੀ ਪ੍ਰਾਈਸ ਨਹੀਂ ਲਾ ਰਹੇ। ਇਹ ਸੂਟ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਮਿਲ ਜੂਗਾ। ਦੁਪੱਟਾ ਇਦਾਂ ਹੀ ਨਾਲ ਭੇਜ ਦਾਂਗੇ ਅਸੀਂ, ਰੱਖ ਕੇ ਵੀ ਕੁਝ ਨਹੀਂ ਕਰਨਾ। ਹਾਂ, ਲਓ ਜੀ, ਅਗਲਾ ਦੇਖ ਲਓ। ਲਓ ਜੀ, ਇਹ ਹੈਗਾ ਜਾਮ ਕਾਟਨ ਦਾ ਸੂਟ, ਬੜਾ ਸੋਹਣਾ ਸੂਟ ਹੈ। ਜਾਮ ਕਾਟਨ ਦੇ ਵਿੱਚ ਸਾਰੇ ਤੇ ਮਿਰਰ ਵਰਕ ਹੋਇਆ ਹੋਇਆ ਇਹਦੇ ਤੇ ਫਰੰਟ ਫਰੰਟ ਤੇ, ਠੀਕ ਹੈ ਜੀ। ਔਰ ਘੇਰੇ ਤੇ ਤੁਹਾਨੂੰ ਇਹ ਵਾਲਾ ਇੱਕ ਪੱਟੀ ਅਟੈਚ ਕੀਤੀ ਹੋਈ ਮਿਲੂਗੀ। ਇਹ ਦੁਪੱਟੇ ਨਾਲ ਦੀ ਪੱਟੀ ਹੈਗੀ ਹੈ। ਸਟੱਫ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਸਟੱਫ ਹੈ। ਇਹ ਸਲਵਾਰ ਮਿਲੂਗੀ ਕਾਟਨ ਦੀ। ਦੁਪੱਟਾ ਹੈਗਾ ਚੰਦੇਰੀ ਦੇ ਵਿੱਚ, ਬਹੁਤ ਸੋਹਣਾ ਦੁਪੱਟਾ। ਲਓ, ਔਰ ਇਹਦੇ ਤੇ ਬਲੌਕ ਪੇਂਟਿੰਗ ਹੋਈ ਹੋਈ ਹੈ, ਠੀਕ ਹੈ ਜੀ। ਫੋਰ ਸਾਈਡ ਇਹ ਪੱਟੀ ਵੀ ਮਿਲੂਗੀ ਤੁਹਾਨੂੰ। ਤੇ ਇਹ ਵਾਲਾ ਸੂਟ ਵੀ ਅੱਜ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜਾਣਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਦੇਖੋ। ਸੇਮ ਹੀ ਨੇ ਲਗਭਗ ਆਹ ਦੋ ਤਿੰਨ ਸੂਟ ਹੁਣ। ਆਹ ਦੇਖ ਲਓ, ਇਹ ਵੀ ਇਸ ਤਰ੍ਹਾਂ ਹੀ ਸਾਰੇ ਤੇ ਫਰੰਟ ਦੇ ਉੱਪਰ ਤੁਹਾਨੂੰ ਇਹ ਮਿਰਰ ਵਰਕ ਮਿਲੂਗਾ, ਘੇਰੇ ਤੇ ਬਲੌਕ ਪੇਂਟ ਵਾਲੀ ਪੱਟੀ ਮਿਲੂਗੀ। ਤੇ ਇਹ ਵਾਲਾ ਮਿਲੂਗਾ ਜੀ ਇਹਦੇ ਨਾਲ ਸਲਵਾਰ ਦਾ ਪੀਸ ਤੇ ਇਹ ਹੈਗਾ ਚੰਦੇਰੀ ਦਾ ਦੁਪੱਟਾ। ਹਾਂ, ਠੀਕ ਹੈ ਜੀ, ਫੋਰ ਸਾਈਡ ਪੱਟੀ ਹੋਊਗੀ।
ਅਗਲਾ ਦੇਖੋ, ਅਗਲਾ ਹੈਗਾ ਮਸਟਰਡ ਜਿਹਾ ਕਲਰ ਹੈ, ਮਸਟਰਡ ਹੀ ਹੈ ਜੀ, ਐਗਜ਼ੈਕਟ ਮਸਟਰਡ ਕਲਰ ਹੈ। ਜਾਮ ਕਾਟਨ ਦੇ ਵਿੱਚ ਸੂਟ ਸਾਰੇ ਇਹ ਤਿੰਨੇ ਜਾਮ ਕਾਟਨ ਦੇ ਵਿੱਚ ਹੀ ਹੋਣਗੇ। ਬਹੁਤ ਸੋਹਣਾ ਸੂਟ ਹੈ, ਸਾਰੇ ਤੇ ਮਿਰਰ ਵਰਕ ਹੋਇਆ, ਉਦਾਂ ਹੀ ਪੱਟੀ ਲੱਗੀ ਹੋਈ ਹੈ ਜਿਵੇਂ ਤੁਸੀਂ ਪਹਿਲਾਂ ਦੇਖੇ ਸੀ। ਠੀਕ ਹੈ ਜੀ। ਤੇ ਇਹ ਵਾਲੀ ਸਲਵਾਰ ਹੈ ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਠੀਕ ਹੈ, ਬਲੌਕ ਪੇਂਟਿੰਗ ਦਾ ਦੁਪੱਟਾ ਹੈ, ਫੋਰ ਸਾਈਡ ਪੱਟੀ ਹੈ। ਬਹੁਤ ਵਧੀਆ ਸੂਟ ਨੇ ਤੇ ਪ੍ਰਾਈਸ ਵੀ ਬਹੁਤ ਘੱਟ ਹੈ। ਆਹ ਲਓ, ਇਹ ਸਾਡੇ ਕੋਲੇ ਪਹਿਲਾਂ ਨਿਕਲ ਚੁੱਕੇ ਨੇ, ਹੁਣ ਸਾਡੇ ਕੋਲ ਇੱਕ ਇੱਕ ਪੀਸ ਰਹਿ ਗਿਆ, ਪਹਿਲਾਂ ਦੋ ਦੋ ਸੀਗੇ। ਆਹ ਲਓ ਜੀ, ਹੁਣ ਤਾਂ ਇਹ ਐਵੇਂ ਵਾਂਗੂ ਹੀ ਸੂਟ ਜਾ ਰਹੇ ਨੇ ਜੀ, ਲੈ ਲੈ ਕੇ ਰੱਖ ਲਓ ਤੁਸੀਂ ਬਸ। ਆਹ ਲਓ, ਕਾਟਨ ਦੇ ਵਿੱਚ ਹੈ, ਬਿਲਕੁਲ ਕੈਮਰਿਕ ਕਾਟਨ ਦੇ ਵਿੱਚ, ਨੈਕ ਤੇ ਪੱਟੀ ਹੈ, ਪੱਟੀ ਤੇ ਥੋੜਾ ਜਿਹਾ ਮਿਰਰ ਵਰਕ ਵੀ ਹੋਇਆ ਹੋਇਆ। ਕਲਰ ਬਹੁਤ ਸੋਹਣਾ ਹੈ, ਵਾਈਨ ਜਿਹਾ ਕਲਰ ਹੈਗਾ ਤੇ ਇਹ ਘੇਰੇ ਦੇ ਉੱਪਰ ਤੁਹਾਨੂੰ ਪੱਟੀ ਮਿਲੂਗੀ। ਠੀਕ ਹੈ ਜੀ, ਬੈਕ ਸਾਈਡ ਪ੍ਰਿੰਟਡ ਰਹੂਗੀ ਇਸ ਤਰ੍ਹਾਂ ਹੀ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ ਕੈਮਰਿਕ ਕਾਟਨ। ਠੀਕ ਹੈ ਜੀ, ਦੁਪੱਟਾ ਦਿਖਾ ਦੇਣੀ ਹੈ। ਦੁਪੱਟੇ ਬਹੁਤ ਪਿਆਰੇ ਨੇ, ਪੈਚ ਵਰਕ ਹੋ ਜਾਵੇ ਇਸ ਤਰ੍ਹਾਂ, ਸਾਰੇ ਦੇ ਉੱਪਰ ਵਰਕ ਵੀ ਮਿਲੂਗਾ ਤੁਹਾਨੂੰ। ਮਲ ਕਾਟਨ ਦੇ ਦੁਪੱਟੇ ਨੇ। ਆਹ ਲਓ, ਬਹੁਤ ਸੋਹਣੇ ਦੁਪੱਟੇ ਆ, ਮਲ ਕਾਟਨ ਦੇ ਖੁੱਲੇ ਡੁੱਲੇ ਦੁਪੱਟੇ, ਸਾਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਥ੍ਰੈਡ ਵਰਕ, ਪਲੱਸ ਵਿੱਚ ਪੈਚ ਲੱਗੇ ਹੋਏ ਨੇ ਸੂਟ ਨਾਲ ਦੇ, ਤੇ ਉਹਦੇ ਵਿੱਚ ਹਲਕਾ ਹਲਕਾ ਇੱਕ ਇੱਕ ਮਿਰਰ ਵੀ ਦਿੱਤਾ ਹੋਇਆ। ਔਰ ਜਿਹੜਾ ਤੁਹਾਨੂੰ ਵਰਕ ਮਿਲ ਰਿਹਾ ਇਹਦੇ ਵਿੱਚ ਸੀਕੁਐਂਸ ਵੀ ਹੈ, ਸੀਕੁਐਂਸ ਵਰਕ ਹੈ। ਤੇ ਪ੍ਰਾਈਸ ਅੱਜ ਇਹਦੀ ਤੁਹਾਨੂੰ ਮਿਲ ਰਹੀ ਹੈ ਸਾਢੇ ਅੱਠ ਸੌ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਬਸ ਕਲਰ ਫਰਕ ਹੈ, ਇਹ ਬੋਟਲ ਗ੍ਰੀਨ ਕਲਰ ਹੈ, ਬਾਕੀ ਸਾਰਾ ਸੇਮ ਹੀ ਹੈ ਜਿਵੇਂ ਤੁਸੀਂ ਪਹਿਲਾਂ ਦੇਖ ਲਿਆ। ਇੱਕ ਹਜ਼ਾਰ ਪੰਜਾਹ ਸੀ ਪਹਿਲਾਂ, ਹੁਣ ਸਾਢੇ ਅੱਠ ਸੌ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਲਓ ਜੀ, ਦੋ ਸੂਟ ਤੁਹਾਨੂੰ ਹੋਰ ਦਿਖਾ ਦਾਂ। ਇਹ ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ। ਸਾਰੇ ਤੇ ਨਾ ਵਰਕ ਹੋਇਆ ਹੋਇਆ ਹੈ, ਬਹੁਤ ਹੀ ਪਿਆਰਾ, ਤੇ ਸਟੱਫ ਵੀ ਬਹੁਤ ਸੋਹਣਾ ਹੈ ਜੀ। ਇਹ ਹੁਣ ਪਾਉਣ ਵਾਲੇ ਸੂਟ ਨੇ ਇਹ। ਤੁਸੀਂ ਵੈਸੇ ਤਾਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਪਰ ਇਹਨੂੰ ਫਰੰਟ ਬੈਕ ਜੇ ਲਾਈਨਿੰਗ ਲਾ ਲਓਗੇ ਤਾਂ ਬਹੁਤ ਸੋਹਣਾ ਰਹੂਗਾ। ਸਟੱਫ ਵੀ ਬਹੁਤ ਪਿਆਰਾ ਸਟੱਫ ਹੈਗਾ। ਪਹਿਲਾਂ ਸਾਢੇ ਗਿਆਰਾਂ ਸੌ ਦੇ ਵਿੱਚ ਸੂਟ ਦਿੱਤਾ ਸੀ, ਵੈਸੇ ਇਹ ਹੁਣ ਆਹ ਮੌਸਮ ਦੇ ਵਿੱਚ ਵੀ ਵਧੀਆ ਪਊਗਾ ਜੀ। ਇਹ ਸੂਟ ਸਾਢੇ ਗਿਆਰਾਂ ਸੌ 'ਚ ਹੀ ਆਊਗਾ ਹੁਣ ਵੀ ਇਹ, ਕਿਉਂਕਿ ਆਪਾਂ ਕਾਟਨ ਤੇ ਦੇ ਰਹੇ ਹਾਂ ਡਿਸਕਾਊਂਟ। ਇਹ ਵਾਲੇ ਸੂਟ ਨੇ ਜਿਹੜੇ ਹੁਣ ਪੈਣ ਵਾਲੇ ਸੂਟ ਨੇ, ਹਜੇ ਆਹ ਸੀਜ਼ਨ ਦੇ ਸੂਟ ਨੇ ਜੀ। ਇਹ ਸਾਢੇ ਗਿਆਰਾਂ ਸੌ ਦੇ ਵਿੱਚ ਹੀ ਆਊਗਾ। ਸੂਟ ਬਹੁਤ ਪਿਆਰਾ ਹੈ। ਇਹਦਾ ਦੁਪੱਟਾ ਵੀ ਸੀਗਾ।
ਲਓ ਜੀ, ਇਹ ਵਾਲਾ ਇਹਦੇ ਨਾਲ ਦੁਪੱਟਾ ਹੋਊਗਾ। ਆਹ ਲਓ, ਦੁਪੱਟਾ ਹੈ ਨਾ ਜਿਹੜਾ ਇਹਦਾ, ਉਹ ਮਸਲੀਨ ਦਾ ਦੁਪੱਟਾ ਹੈ। ਬਹੁਤ ਪਿਆਰਾ ਦੁਪੱਟਾ ਹੈ, ਸ਼ਾਈਨ ਕਰਦਾ ਹਲਕਾ। ਤੇ ਸਾਰੇ ਪਾਸੇ ਤੁਸੀਂ ਵਰਕ ਦੇਖੋ ਕੰਨੀਆਂ ਤੇ, ਔਰ ਫੋਰ ਸਾਈਡ ਲੇਸ। ਆਹ ਲਓ, ਖੁੱਲਾ ਡੁੱਲਾ ਦੁਪੱਟਾ ਸਾਢੇ ਗਿਆਰਾਂ ਸੌ ਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖ ਲਓ, ਕਲਰ ਚੇਂਜ ਹੈ। ਕਲਰ ਇਹ ਵੀ ਬਹੁਤ ਸੋਹਣਾ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਆਹ ਲਓ, ਵਰਕ ਹੀ ਬਹੁਤ ਪਿਆਰਾ ਹੋਇਆ ਵਾ ਜੀ ਇਹਨਾਂ ਤੇ ਤਾਂ। ਕਾਫੀ ਸੋਹਣੇ ਸੂਟ ਨੇ, ਠੀਕ ਹੈ। ਤੇ ਨਾਲ ਮਿਲੂਗਾ ਜੀ ਇਹ ਦੁਪੱਟਾ। ਬਾਜੂ ਤੇ ਨਹੀਂ ਦੇਖਿਆ ਕੋਈ ਵਰਕ ਵਗੈਰਾ, ਮੇਰੇ ਖਿਆਲ ਨਹੀਂ ਹੈਗਾ ਬਾਜੂ ਤੇ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਸਾਢੇ ਗਿਆਰਾਂ ਸੌ ਸੂਟ ਤੁਹਾਨੂੰ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਲਓ ਜੀ, ਅਗਲਾ ਸੂਟ ਦੇਖੋ, ਇਹ ਸਿੰਗਲ ਪੀਸ ਹੈ। ਆਹ ਲਓ ਜੀ, ਸਾਰੇ ਤੇ ਫਰੰਟ ਤੇ ਤੁਹਾਨੂੰ ਆਹ ਵਾਲਾ ਮਿਰਰ ਵਰਕ ਮਿਲੂਗਾ ਜਿਹੜਾ ਤੁਹਾਨੂੰ ਦਿਖ ਰਿਹਾ, ਠੀਕ ਹੈ। ਆਹ ਵਾਲਾ ਇਹਦਾ ਘੇਰਾ ਰਹੂਗਾ ਤੇ ਇਹ ਵਾਲੀ ਇਹਦੀ ਬੈਕ ਸਾਈਡ ਹੈ, ਪ੍ਰਿੰਟ ਹੀ ਹੈ ਸਾਰੀ। ਤੇ ਇਹ ਮਿਲੂਗਾ ਜੀ ਇਹਦਾ ਸਲਵਾਰ ਦਾ ਪੀਸ, ਇਸ ਤਰ੍ਹਾਂ ਹੀ ਰਹੂਗਾ ਸਲਵਾਰ ਦਾ ਪੀਸ। ਸੋਹਣੀ ਕਾਟਨ ਹੈ ਜੀ ਇਹ, ਬਿਨਾਂ ਲਾਈਨਿੰਗ ਤੋਂ ਬਣ ਜਾਂਦੇ ਨੇ ਇਹ ਸੂਟ। ਔਰ ਹਲਕਾ ਹਲਕਾ ਹੈ, ਵਧੀਆ ਮਸਲੀਨ ਦਾ ਬਾਟਿਕ ਪ੍ਰਿੰਟ ਦੇ ਸੂਟ ਨੇ ਜੀ ਇਹ। ਲਓ, ਇਹ ਸੂਟ ਵੀ ਸਾਢੇ ਅੱਠ ਸੌ ਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਚਲੋ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।